ਲੈ ਵੀਰੇ, ਕੱਢ ਕੇ ਬਾਹਰ ਲਿਆਂਦਾ। ਲੈ ਜੀ, ਦਿਖਾ ਓਏ ਚੰਗੀ ਤਰ੍ਹਾਂ। ਕਰੋ ਚੈੱਕ। ਹੁਣ ਇਹਦੇ ਪੈਰ ਨੂੰ ਪਾਤਾ ਤੇ ਜਿਹੜਾ ਧਾਗਾ ਫਸਿਆ ਸੀ ਉਹ ਆਪਾਂ ਕੱਢਤਾ ਤੇ ਅੱਗੇ ਇਹਨੂੰ ਲੈ ਕੇ ਚੱਲਦੇ ਆਂ ਆਪਣੇ ਕਮਰੇ ਕੋਲੇ। ਆ ਜਾਓ ਕੇਰਾਂ, ਬਣੇ ਰਹੋ ਵੀਡੀਓ ਨਾਲ। ਲਓ ਜੀ, ਫੜ ਕੇ ਇਹਨੂੰ ਆਪਣੇ ਕਮਰੇ ਕੋਲ ਲੈ ਕੇ ਚੱਲਦੇ ਆਂ ਤੇ ਤਾਂ ਕਾਵਾਂ 'ਚ ਪੂਰਾ ਡਰ ਦਾ ਮਾਹੌਲ ਬਣ ਗਿਆ। ਇਹ ਸਿੰਪਲ ਕਾਂ ਤੇ ਇਹਨਾਂ ਨੂੰ ਐਂ ਲੱਗ ਰਿਹਾ ਕਿਤੇ ਵੀ ਸਾਡਾ ਬੰਦਾ ਫੜ ਕੇ ਲੈਚੀ ਲੈ ਚੱਲਿਆ। ਇਹ ਸਾਡੇ ਕੋਲ ਦੂਜਾ ਤੇ ਇਹਨਾਂ ਨੇ ਪੂਰਾ ਰੌਲਾ ਪਾ ਰੱਖਿਆ। ਚਾਰ ਪੰਜ ਕਾਂ ਨੇ, ਦੇਖ ਸਕਦੇ ਹੋ ਤੁਸੀਂ। ਹਾਂ, ਇਹ ਕਹਿੰਦੇ ਵੀ ਅਸੀਂ ਛੁਡਾ ਕੇ ਲਿਆਉਣਾ। ਲਓ, ਫਾਈਨਲੀ ਆਪਾਂ ਇਹਨੂੰ ਕਮਰੇ ਤੱਕ ਲੈ ਆਏ। ਹਲੇ ਮਰਿਆ ਨਹੀਂਗਾ, ਜਿਉਂਦਾ ਗਾ। ਲੈ, ਕਿਤੇ ਨਹੀਂ ਮਰਿਆ ਇਹ, ਐਂ ਲੱਗ ਰਿਹਾ ਸੀ ਵੀ ਕਿਤੇ ਵੀ ਮਰ ਗਿਆ। ਦੇਖੋ, ਪੂਰਾ ਕੁਛ ਕੁ ਟਾਈਮ ਇਹਨੂੰ ਬੰਨ੍ਹ ਕੇ ਰੱਖਾਂਗੇ ਤੇ ਸਾਡੇ ਦੂਜੇ ਨਾਲ ਦੇ ਸਾਥੀ ਮਿੱਤਰਾਂ ਨੂੰ ਦਿਖਾ ਕੇ ਉਹ ਤੋਂ ਬਾਅਦ ਇਹਨੂੰ ਛੱਡ ਦਾਂਗੇ।